ਸਸਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡੇ ਇੱਕ ਵਾਰ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਈਏ ਕਿ ਜਿੱਥੇ ਚਾ ਉਥੇ ਰਾਹ ਕਹਿੰਦੇ ਨੇ ਕਿ ਜੇਕਰ ਚਾਹਤ ਹੋਵੇ ਕੁਝ ਕਾਰਨ ਦਿਖਾਉਣ ਦੀ ਤੇ ਬੰਦਾ ਕੁਝ ਵੀ ਕਰ ਸਕਦਾ ਆ ਕੋਈ ਚੀਜ਼ ਵੀ ਬੰਦੇ ਤੋਂ ਦੂਰ ਨਹੀਂ ਹੈ ਬੰਦੇ ਦਾ ਦਿਮਾਗ ਇੰਨਾ ਜਿਆਦਾ ਤੇਜ਼ ਹੁੰਦਾ ਆ ਕਿ ਉਹ ਹਰ ਇੱਕ ਚੀਜ਼ ਨੂੰ ਡਿਵੈਲਪ ਕਰ ਸਕਦਾ ਆ ਇਸੇ ਤਰ੍ਹਾਂ ਦੀ ਕਹਾਣੀ ਤੁਸੀਂ ਦੇਖਦੇ ਪਿਓ ਡ੍ਰੈਗਨ ਫਰੂਟ ਦੀ ਤਾਂ ਦਦੀਏ ਕਿ ਬਹੁਤ ਸਾਰੀ ਖੇਤੀਬਾੜੀ ਤੁਸੀਂ ਦੇਖੀ ਹੋਏਗੀ ਜਿਦੇ ਚ ਬਹੁਤ ਸਾਰੇ ਤਰ੍ਹਾਂ ਦੇ ਫਲ ਫਰੂਟ ਉਗਾਏ ਜਾਂਦੇ ਨੇ ਤੇ ਖੇਤੀਬਾੜੀ ਵਿਭਾਗ ਦੇ ਵੱਲੋਂ ਸਿੱਖਿਆ ਵੀ ਜਿਹੜੀ ਹੈ ਇਹਨਾਂ ਜਿਹੜੇ ਫਰੂਟਸ ਨੂੰ ਅਗਾ ਉਂਦੀ ਦਿੱਤੀ ਜਾਂਦੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਖੇਤੀਆਂ ਤੁਸੀਂ ਦੇਖਿਆ ਹੋਣਗੇ ਕਿ ਜਿੱਥੇ ਅੱਜ ਕੱਲ ਪੰਜਾਬ ਦੇ ਵਿੱਚ ਡ੍ਰੈਗਨ ਫਰੂਟ ਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ ਪਰ ਉੱਥੇ ਹੀ ਤੁਹਾਨੂੰ ਦੱਦੀ ਹੈ ਕਿ ਇਹ ਸਖਸ ਖੇਤੀ ਦੇ ਨਾਲ-ਨਾਲ ਤੁਹਾਨੂੰ ਦੱਦੀ ਹੈ ਕਿ ਖੇਤੀ ਨਹੀਂ ਇਹਨੂੰ ਆਪਾਂ ਕਹਿ ਸਕਦੇ ਇਹ ਖੇਤੀ ਨਹੀਂ ਇਹ ਕੋਟਾ ਖੇਤੀ ਹੈ ਕੋਟਾ ਖੇਤੀ ਤੋਂ ਭਾਵੇਂ ਵੀ ਆਪਣੀ ਸੱਤ ਦੇ ਉੱਤੇ ਹੀ ਜਿਹੜਾ ਆ ਉਹ ਡ੍ਰੈਗਨ ਫਰੂਟ ਦੀ ਖੇਤੀ ਕਰ ਰਿਹਾ ਉਹ ਵੀ ਗਮਲਿਆਂ ਦੇ ਵਿੱਚ ਤੇ ਜਦੋਂ ਇਸ ਦੇ ਨਾਲ ਪੱਤਰਕਾਰ ਵੀਰ ਨੇ ਗੱਲਬਾਤ ਕੀਤੀ ਤੇ ਇਹਨੇ ਦੱਸਿਆ ਕਿ ਇਹ ਦੀ ਜਿਹੜੀ ਜਾੜਿਆ ਬਹੁਤੀ ਜ਼ਿਆਦਾ ਫੈਲਦੀ ਨਹੀਂਗੀ ਇਸ ਨੂੰ ਸਿਰਫ ਇੱਕ ਬਾਲਟੀ ਮਿੱਟੀ ਚਾਹੀਦੀ ਹੁੰਦੀ ਏ ਤੇ ਮਿੱਟੀ ਦੇ ਵਿੱਚ ਇਹ ਜਿਹੜਾ ਆ ਉਹਦੇ ਚ ਬੂਟਾ ਬਣ ਜਾਂਦਾ ਆ ਤੇ ਇੱਕ ਸੀਜ਼ਨ ਦੇ ਵਿੱਚ ਦੋ ਵਾਰ ਇਹ ਬੂਟਾ ਫਲ ਦਿੰਦਾ ਆ ਤੇ ਨਾਲ ਦੀ ਨਾਲ ਇਸ ਵੀਰ ਨੇ ਕਿਹਾ ਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜੇ ਆ ਇਹ ਬੂਟੇ ਵੇਚ ਚੁੱਕਿਆ ਵਾ ਤੇ ਉਦਾਂ ਵੀ ਲੋਕ ਹੁਣ ਮੈਨੂੰ ਇਹ ਬੂਟੇ ਖਰੀਦਣ ਦੇ ਵਾਸਤੇ ਸੰਪਰਕ ਕਰ ਲੈਂਦੇ ਨੇ ਤੇ ਲੋਕ ਮੇਰੇ ਕੋਲੋਂ ਇਹ ਬੂਟੇ ਲੈ ਕੇ ਜਾਂਦੇ ਨੇ ਡ੍ਰੈਗਨ ਫਰੂਟ ਦੀ ਖੇਤੀ ਬਾਰੇ ਜੇ ਗੱਲ ਕਰ ਲਈਏ ਤੇ ਇਹਨਾਂ ਨੇ ਕਿਹਾ ਕਿ ਇਹ ਡ੍ਰੈਗਨ ਫਰੂਟ ਦੀ ਖੇਤੀ ਜਿਹੜੀ ਹੈ ਤੁਸੀਂ ਆਪਣੇ ਘਰ ਦੇ ਵਿੱਚ ਆਰਾਮਣਾ ਕਰ ਸਕਦੇ ਹੋ ਕਟਿੰਗ ਕਰਕੇ ਜਿਹੜੀ ਇਹਦੀ ਤੁਸੀਂ ਜੜ ਲਗਾ ਸਕਦੇ ਹੋ ਜ ਜਨੂੰ ਆਪਾਂ ਕਲਮ ਪਯੋਦ ਕਹਿ ਸਕਦੇ ਆ ਕਲਮ ਲਗਾ ਸਕਦੇ ਆ ਜਿਹਦੇ ਨਾਲ ਡ੍ਰੈਗਨ ਫਰੂਟ ਦੀ ਖੇਤੀ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਵੀਰ ਨੇ ਦੱਸਿਆ ਕਿ ਇਹਨਾਂ ਨੇ ਲਫਾਫਿਆਂ ਦੇ ਵਿੱਚ ਇਹਦੀ ਥੋੜੇ ਜਿਹੜੀਆਂ ਜੜਾਂ ਲਗਾਈਆਂ ਸੀ ਤੇ ਉਸ ਤੋਂ ਬਾਅਦ ਜਿਹੜਾ ਆ ਬਹੁਤ ਵੱਡੇ ਲੈਵਲ ਤੇ ਇਹਨੂੰ ਕਾਰੋਬਾਰ ਦੇ ਰੂਪ ਦੇ ਵਿੱਚ ਲੈ ਆਂਦਾ ਤਸਵੀਰਾਂ ਤੁਸੀਂ ਦੇਖਦੇ ਪਈਓ ਵੀ ਆਪਣੇ ਘਰ ਦੀ ਛੱਤ ਦੇ ਉੱਤੇ ਡ੍ਰੈਗਨ ਫਰੂਟ ਦੀ ਜਿਹੜੀ ਇਹ ਉਹ ਖੇਤੀ ਕਰ ਰਿਹਾ ਇਹ ਵੀਰ ਜਿਹਦੇ ਨਾਲ ਇਹ ਕਾਫੀ ਹੱਦ ਤੱਕ ਆਪਣਾ ਮੁਨਾਫਾ ਵੀ ਜਿਹੜਾ ਆ ਖੜਦਾ ਪਿਆ ਆ ਤਸਵੀਰਾਂ ਤੁਸੀਂ ਦੇ ਦੇ ਪਿਓ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗਰਦਾਸਪੁਰ ਤੋਂ ਤਸਵੀਰਾਂ ਤੁਹਾਨੂੰ ਕਿਵੇਂ ਦੀ ਲੱਗੀਆਂ ਕੀ ਕਹਿਣਾ ਚਾਹੋਗੇ ਇਸ ਵੀਰ ਦੀ ਮਿਹਨਤ ਨੂੰ ਆਪਣੇ ਕਮੈਂਟ ਕਰਕੇ ਆਪਣੀ ਰਾਇ ਜ਼ਰੂਰ ਦਿਓ ਡ੍ਰੈਗਨ ਫਰੂਟ ਬਾਰੇ ਤੁਹਾਡੇ ਕੀ ਵਿਚਾਰ ਨੇ ਕੀ ਗਮਲੇ ਦੇ ਵਿੱਚ ਇਸ ਤਰ੍ਹਾਂ ਤੁਸੀਂ ਕਦੀ ਉਗਾਇਆ ਜਾਂ ਉੱਗਿਆ ਹੋਇਆ ਦੇਖਿਆ ਤੇ ਆਪਣਾ ਕਮੈਂਟ ਇਸ ਦੇ ਉੱਤੇ ਵੀ ਜ਼ਰੂਰ ਕਰਿਓ ਧੰਨਵਾਦ ਮਿਲਦੇ ਆ ਕਿਸੇ ਅਗਲੀ ਖਬਰ ਦੇ ਨਾਲ ਕਿਸ ਵੀਰ ਦੇ ਨਾਲ ਜਦੋਂ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤੇ ਵੀਰ ਕੀ ਕਹਿੰਦਾ ਆ ਉਹ ਵੀ ਆਓ ਤੁਹਾਨੂੰ ਸੁਣਾ ਦਿੰਨੇ ਆ ਮਗਾਦਸਪੁਰ ਵਾਲਾ ਹਾ ਜੇਰੂਡ ਅੱਬਦਲ ਹੱਕੂਨੀ ਮਾਤਰਾ ਮੰਦਰ ਮੰਨੂ ਟੈਲਫੈਟੀ ਕੋਠੇ ਦੇ ਲਾਈਮ ਚਬਾੜੀ ਦੇ ਬੁੱਟੇ ਲਾਈ ਆ 5 ਸਾਲ ਤੋਂ ਸ਼ੁਰੂ ਕੰਮ ਕੀਤਾ ਗਦਾਸਪੁਰ ਯੂਨੀਵਰਸਿਟੀ ਦੇ ਨੇ ਮਿਲਣ ਲੱਗੇ ਲਾਗੇ ਲਾਗੇ কুਸਤੀ ਮੇਲਾ ਗਾ ਦੂਜਾ ਮੇਲਾ ਸਾਨ ਮੇਲਾ ਉਹ ਸਾਰੇ ਬੁੱਟੇ ਮੈਂ ਖੁਦ ਲਾਣਾ ਆ ਪਾ ਜਿਹੜਾ ਨਾ ਦੋ ਰੇੜੀ ਲੱਗਦੀ ਆ ਮੈਨੂੰ ਮੈਂ ਕੋਠੇ ਤੇ ਪੈਦਾ ਕੀਤੇ ਘੱਟੋ 2000 3000 ਬੂਟਾ ਤੇ ਹਰ ਸੀਜ਼ਨ ਮੈਂ ਤਿਆਰ ਕਰਕੇ ਵੇਚਣਾ ਹਾਂ ਹਰ ਮੇਲੇ ਤੇ ਠੀਕ ਹੈ ਜੀ ਮੈਂ ਦਿੱਲੀ ਹੁਣ ਰੇੜੀ ਰੋਜ਼ ਲੈ ਗਿਆ ਬਲਸ ਕਰੋਨੀ ਵੱਲੋਂ ਜਾਣਾ ਪੁਲਤੇ ਗੁਰਦੁਆਰਾ ਲੱਗੇ ਉੱਥੇ ਬੂਟਾ ਮੇਰਾ 200 ਰੁਪਏ ਸੀਲ ਹੋ ਜਾਂਦਾ 100 ਰੁਪਏ ਸੀਲ ਹੋ ਜਾਂਦਾ ਘਰ ਕੋਈ ਜੇ ਬਾਲਟੀ ਪੂਰੀ ਮੰਗੇਦਾ ਮੈਂ ਬਾਲਟੀ ਪੂਰੀ ਦੇ ਦੇਣਾ ਇਹਨੂੰ ਪਾਣੀ ਘੱਟ ਪਾਣਾ ਬਾਲਟੀ ਵਿੱਚ ਬੂਟਾ ਲਾ ਗੇ ਰੋ ਤੇ ਪਾਣੀ ਬਹੁਤ ਘੱਟ ਪਾਣਾ ਇੱਕ ਗਲਾਸ ਪਾਣੀ ਪਾਣਾ ਜ਼ਿਆਦਾ ਪਾਣੀ ਨਹੀਂ ਪਾਣਾ ਇਹਨੂੰ ਤੁੱਪੇ ਲਾਣਾ ਸ਼ਾਮੇ ਨੇ ਲਾਣਾ ਡੰਡੇ ਦਾ ਬੰਨਣਾ ਖੁੱਤ ਛਾਤ ਤੇ ਤੁਹਾਡੇ ਕੋਲ ਜੇ ਖੁੱਲੀ ਛੱਤ ਹੈਗੀ ਛੱਤ ਤੇ ਲਾ ਲਓ ਜੇ ਤੁਹਾਡੇ ਕੋਲ ਜਗਾ ਥੱਲੇ ਹੈਗੀ ਥੱਲੇ ਲਾ ਲਓ ਇੱਥੇ ਲਾਣੀ ਉੱਥੇ ਰਾਣਾ ਇੱਥੇ ਬੁਟਾ ਇੱਥੇ ਘੁੱਪ ਪੈਵੇ ਸ਼ਾਮੇ ਨਹੀਂ ਲਾਣਾ ਬੁਟਾ ਇਹਨੂੰ ਕੋਈ ਖਲਾੜਾ ਨਹੀਂ ਪਰ ਕੋ ਪੱਤਾ ਨਹੀਂ ਚੱਲਣਾ ਕੋ ਗੱਲ ਪਤ ਨਹੀਂ ਛਡਾਣੀ ਦੇ ਡਾਣੀ ਜਾਣੀ ਇੱਕ ਸੀਜ਼ਨ ਵਿੱਚ ਦੋ ਵੱਡੀ ਫਲ ਲੱਗਣਾ ਇਹਨੂੰ ਟੀ ਫਲ ਭਾਏ ਲੱਗ ਆਪ ਖਾ ਲਓ ਜਾਂ ਕਿ ਇਹਨੂੰ ਭੈਣ ਭਰਾ ਨੂੰ ਦੇਣਾ ਉਹ ਦੇ ਦਿਓ ਜੇ ਕਿ ਬੁਟੇ ਨੂੰ ਕਿੰਨੇ ਕੋ ਫਲ ਲੱਗ ਜਾਂਦੇ ਇੱਕ ਬੁਟੇ ਨੂੰ ਫਲ ਕੋਈ 15 15 20 ਲੱਗਦੇ ਜਿ세ਲੇ ਪਨੀਰੀ ਪੈਂਦੀ ਐ ਤੇ ਪਨੀਰੀ ਤੋਂ ਬਾਅਦ ਕਿੰਨੀ ਦੇਰ ਚ ਬੂਟਾ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਫਲ ਦੇ ਨਿਕਾ ਬਲ ਮਹੀਨੇ ਬਾਅਦ ਜੀ ਬੂਟਾ ਲਾਣਾ ਮਹੀਨੇ ਬਾਅਦ ਤਾਂ ਵਸੇ ਨੀ ਫਲਣਾ ਫਲਣਾ ਸ਼ੁਰੂ ਹੋਈ ਨਾ 6 ਮਹੀਨੇ ਬਾਅਦ ਫਲਣ ਲੱਗ ਫਲ ਲੱਗਣਾ ਸ਼ੁਰੂ ਹੋਈ ਨਾ 6 ਮਹੀਨੇ ਬਾਅਦ ਫਲ ਲਾ ਕੇ ਖਾ ਕੇ ਪੀ ਕੇ ਦੋ ਵਾਰੀ ਫਲ ਪੈਣਾ ਸਿੱਖੀ ਜਨ ਦੋ ਵਾਰੀ ਫਲ ਪੈਣਾ ਔਰੀ ਕਲਮਾ ਫੇ ਕੱਢ ਰੋ ਫਲ ਖਾ ਲਿਆ ਕਲਮਾ ਕੱਢ ਰੋ ਹੁਣ ਏਦਾਂ ਕਲਮਾ ਲੱਗੀਆਂ ਵਿਸ਼ੇ ਇਹਨਾਂ ਮੈਂ ਡੰਡੇ ਘਟਨੇ ਕੱਟ ਗਏ 8 ਇੰਚ ਕਲਮਾ ਕੱਟ ਗਏ ਮੁਰਕੇ ਮੇ ਫਿਰ ਜ਼ਮੀਨ ਚ ਥੱਲੇ ਲਾਉਣਾ ਬਣਾ ਬੁੱਟਾ ਤਿਆਰ ਹੋਈ ਨਾ ਫਿਰ ਬੁੱਟਾ ਮੈਂ ਮਹੀਨੇ ਬਾਅਦ 2 ਮਹੀਨੇ ਬਾਅਦ ਸੇਲ ਕਰਨਾ ਸ਼ੁਰੂ ਕਰਨਾ ਮੈਂ 16 ਬੁੱਟਾ ਦੇ ਇਹਨਾਂ 200 ਦੇ ਇਹਨਾਂ 150 ਦੇ ਜਿਹੜੇ ਗਮਲੇ ਚ ਲਾਉਣ ਦੀ ਤਕਨੀਕ ਆ ਕਿਉਂਕਿ ਪਹਿਲੇ ਤੇ ਬਾਗ ਲਗਾਏ ਜਾਂਦੇ ਸੀ ਡਰਾਗਨ ਫਲ ਦੇ ਬੱਚੇ-ਵੱਡੇ ਬਾਗ ਦੇਖੇ ਜਾਂਦੇ ਇੱਥੇ ਲੱਗੇ ਛਗੇ ਵੀ ਹੈਗੇ ਆ ਬਟਾਲੇ ਹੈਗੇ ਆ ਇਧਰ ਪਠਾਨਕੋਟ ਸੱਕਤੇ ਹੈਗੇ ਗਮਲੇ ਚ ਲਾਉਣ ਦੀ ਤਕਨੀਕ ਕਿੱਥੋਂ ਸਿੱਖੀ ਆ ਆਪਣੀ ਹੈ ਜਾਂ ਕਿਤੋਂ ਯੂਨੀਵਰਸਿਟੀ ਤੋਂ ਕੋਈ ਸਰ ਜ਼ਮੀਨ ਪਾਏ ਥੱਲੇ ਹੋਵੇ ਜ਼ਮੀਨ ਪਾ ਮਿੱਟੀ 'ਚ ਪਾਵਾ ਨਾ ਪਾਏ ਪਾਏ ਦੀ ਜਗ੍ਹਾ ਗਮਲੇ 'ਚ ਵੱਡਾ ਫੁੱਲਦਾਰ ਘਟਾ ਹੈ ਬੂਟਾ ਹੈ ਕਾਫੀ ਵੱਡੇ ਫੁੱਲੇਦੇ ਆ ਇਹ ਤਕਨੀਕ ਕਿਤੋਂ ਸਿੱਖੀ ਹੈ ਸੱਜੇ ਸੀ ਅਹੀ ਸੋਚਨੇ ਨਾ ਇਹ ਜਿਹੜੇ 'ਚ ਜੜ ਕੋਈ ਨਹੀਂ ਹੁੰਦੀ ਜ਼ਮੀਨ 'ਚ ਲਾਉ ਤਾਈਂ ਇਹਨੇ ਫੁੱਲਣਾ ਜੇ ਕੋਠੇ 'ਤੇ ਲਾਉ ਤਾਈਂ ਇਹਨੇ ਫੁੱਲਣਾ ਇਹਨੂੰ ਮਿੱਟੀ 'ਚ ਕੰਮਣੇ ਕੋਦੇ 20 ਕਿਲੋ ਮਿੱਟੀ ਚਾਹੀਦੀ ਨੇ 20 ਲੀਟਰ ਦੀ ਬਾਟੀ 20 ਕਿਲੋ ਮਿੱਟੀ ਹੋਣੀ ਚਾਹੀਦੀ ਫਿਰ ਫੁੱਲਣਾ ਜੇ ਜ਼ਮੀਨ 'ਚ ਇੱਕ ਮਿੱਟੀ ਹੋਵੇ ਪਾਈ ਹੋਈ ਮਿੱਟੀ ਪਾ ਡੇਰ ਪਾਈ ਆਈ ਉੱਥੇ ਬੂਟਾ ਤੈ ਹੋਏ ਨਾ ਆਪਣੇ ਆਪ ਸੋਲੋ ਦੀ ਕਲਮ ਲਾ ਲੋ ਮਿੱਟੀ ਜਮੀਨ ਚ ਲਾ ਲੋ ਇਹਨੇ ਕਲਮ ਹੋਈ ਨਹੀਂ ਜੇ ਕੋਠੇ ਦੇ ਮਿੱਟੀ ਪਾ ਗਏ ਫਲਾਵੇ ਪਾ ਗਏ ਨੂੰ ਫਲਾਵੇ ਦੇ ਬਲੋਂ ਮੈਂ ਤਾਂ ਥੱਲੇ ਫਲਾਵੇ ਦੇ ਪਾ ਗਏ ਮਿੱਟੀ ਲਈ ਆ ਤਾਂ ਹੀ ਬੂਟਾ ਤਿਆਰ ਹੋਏਦਾ ਇੱਥੇ ਕੋਈ ਜੜ ਨਹੀਂ ਦੀ ਕੋਈ ਖਲਾੜਾ ਨਹੀਂ ਪੈਣਾ ਤੁਹਾਨੂੰ ਕੋਈ ਮੈਂ ਦੱਸਿਆ ਇਹਨੇ ਜੜੇ ਦੀ ਬਾਤ ਨਹੀਂ ਆਣੀ ਜੜੇ ਦੇ ਵਿੱਚੇ ਨਹੀਂ ਬਾੜੀ ਵਿੱਚੇ ਕਿੰਨੇ ਕਮਲੇ ਅਚ ਬੂਟੇ ਲਗਾ ਚੁੱਕੇ ਇਸ ਮਗੇ ਮੈਂ ਬਾੜੀਆਂ ਦੇ ਕੋਟੇ ਕੋਟੇ 500 ਬਾਟੀ ਮੇ ਵੇਚਦੀ ਬੁਠਾ ਸਣੀ ਬਾਗੀ ਹਾਂ ਜੇ ਸੀ ਸੈਜ਼ਨ ਚ ਜੇ ਸੀ ਪੈਦਾ ਕਰੀਏ ਰੋਜ਼ ਰੋਜ਼ ਫਲਾਵੇ ਤੇ ਪਾ ਗਏ ਲੋਕੀ ਨਾ ਬਾੜੀ ਹੁੰਦੀ ਹੈ ਬਾੜੀ ਖਰਦੇ ਘੱਟ ਖਰਦੇ ਲੋਕੀ ਫਲਾਵੇ ਵਾਲਾ ਬੁਠਾ 200 ਬਰਾ 100 ਰੁਪਏ ਲੈਈਦੇ ਉਸ ਕੁੜੀ ਦੇ ਰੱਖ ਕੇ ਦੋ ਲੈਈਦੇ ਚਾਰ ਲੈ ਹੁਣ ਪਿਛੇ ਕੋਈ ਜੰਡਰੋ ਆਇਆ ਬੰਦਾ ਉਹ ਲੈ ਕੇ 10 ਬੁਠੇ ਲੈ ਕੇ ਚੰਡੀਗੜ੍ਹ ਤੋਂ ਆਇਆ ਉਹ ਬੁਠੇ ਲੈ ਗਿਆ ਫਲਾਵੇ ਪਾ ਗਏ ਬਾੜ ਦੇ ਆਪਣੇ ਕਾਰ ਉੱਤੇ ਤੇ ਬਾੜੀ ਕਾਰ ਤੇ ਨਹੀਂ ਜਾਂਦੀ ਇਹ ਬਾੜੀ ਆਈ ਇੱਕ ਟੈਂਪੋ ਜਾਨੀ ਸੀ ਇਹ ਕੋ ਐਸ ਛੇ ਸੱਤ ਫੋਟਾ ਬੂਟਾ ਲਾਉਂਦਾ ਚਾਹ ਲਮਾ ਜੈਗਨ ਫਰੂਟ ਕਾਫੀ ਮਹਿੰਗਾ ਵਿਕਦਾ ਹੈ 100 ਰੁਪਏ ਦੇ ਕਰੀਬ ਫਲ ਹੁੰਦਾ ਵਾ ਘਰਾਂ ਚ ਲਾ ਸਕਦੇ ਹੋ ਤੇ ਇਹਦੇ ਚ ਖਾਦ ਵੀ ਆਪਣੀ ਮਤਲਬ ਕੋਈ ਕੈਮੀਕਲ ਵੀ ਨਹੀਂ ਹੋਣਾ ਵਧੀਆ ਬੂਟਾ ਹੋਣਾ ਕੀ ਕਹਿਣਾ ਚਾਹੋਗੇ ਸਾਜੀ ਜੀ ਇਹ ਆਪਣੇ ਦਵਾਈਆਂ ਪਾਣੇ ਨਾਲ ਦਵਾਈ ਨਾ ਪਾਓ ਉਹਨੇ ਦਾ ਯਾਰ ਖਾਣੇ ਸੀ ਇਹਦੀ ਆਪਣੇ ਰੂੜੀ ਪਾਣੀ ਗੋਏ ਵਾਲੀ ਪਿੰਡਾਂ ਦੀ ਰੂੜੀ ਹੁੰਦੀ ਨਾ ਪੱਤਿਆਂ ਦੀ ਰੂੜੀ ਜਾਂ ਰੂੜੀ ਉਹ ਰੂੜੀ ਨਾਲ ਵਧੀਆ ਹੋਏਗਾ ਫਲੇਗਾ ਦਵਾਈਆਂ ਲਾ ਲਾ ਕੇ ਟੀਕੇ ਲਾ ਲਾ ਕੇ ਦੰਨੇ ਸੀ ਖਾਣੇ ਉਹਨੇ ਨਾਲ ਯਾਰ ਖਾਣੇ ਦਵਾਈ ਨਾ ਪਾਓ ਕਿ ਆਪ ਖੁਦ ਫਲ ਲੈਣਾ ਬਜਾਰੋਂ ਨਾਲ ਲਓ ਕਿ ਆਪ ਖੁਦ ਲਾ ਕੇ ਮੇਰੇ ਕੋ ਬੂਟਾ ਲੈ ਕੇ ਘਰ ਲਾਓ ਉਹ ਫਲ ਲੱਥੇ ਦਾ ਉਹ ਖਾਣਾ ਚਾਹੀਦਾ ਉਹ ਵਧੀਆ ਸਿਹਤ ਵਾਸਤੇ ਚੰਗਾ ਹੈ ਦਾ ਜੇ ਬੰਦੇ ਨੂੰ ਸੈਲ ਕਰੇ ਜਾਂ ਕੋਈ ਕੋਈ ਖਰਾਬੀ ਹੋਵੇ ਉਹ ਬੰਦੇ ਇਹ ਫਲ ਖਾਇਰਾ ਬਿਲਕੁਲ ਠੀਕ ਹੋ ਜਾਂਦਾ ਬੰਦਾ ਭਈ ਯਾਰ ਕੈਮੀਕਲ ਲੱਗਾ ਨਾ ਕਿਆ ਨਿਕਲਦਾ ਜੀ ਨਹੀਂ ਖਾਣਾ ਇਹ ਕਿਸੇ ਨੇ ਬੂਟੇ ਲੈਣ ਲੈਣੇ ਹੋਣ ਤੇ ਆਪਣਾ ਨਾਂ ਬੋਲਦੇ ਹੋ ਔਰ ਕਿੱਦਾਂ ਬੂਟੇ ਵੇਚਦੇ ਹੋ ਇਹ ਵੀ ਭਾਈ ਨੋ 4878159 ਦੂਜਾ ਨੰਬਰ ਦਾ 98478549 ਆਣਾ ਗਦਾਸਪੁਰ ਜੇ ਰੋਡ ਅੱਬਾ ਸਾਹਿਬ ਅੱਬਾ ਪਿੰਡ ਅਬੜਾ ਅਗੇ ਕਈਓ ਅਬੜਾ ਕਲੋਨੀ ਮਾਤਾ ਦਾ ਮੰਦਰ ਸ਼ਿਵ ਜੀਆ ਮੰਦਰ ਮੁੰਨੂ ਪੈਲਫੈਕਟੀ ਮੰਗਲੀ ਸੂਲ ਲੱਗੇਗਾ ਸੂਲੇ ਮੈਂ ਆਪਣੇ ਸੂਲ ਵਿੱਚ ਉਹ ਬਾਗ ਲਾਇਆ ਬਹੁਤ ਤਗੜਾ ਲਾਇਆ ਮੇਕੋ ਉਹਨਾਂ ਨੇ ਬੁੱਟਾ 2.5 300 ਬੁੱਟਾ ਲੈ ਕੇ ਗਏ ਖੁਦ ਬਾਗ ਲਾਇਆ ਉਹ ਮਾਲਕ ਉਹ ਵੀ ਬੜੇ ਖੁਸ਼ ਹੋਏ ਮੈਂ ਕਿੰਨੇ ਦਾ ਬੁੱਟਾ ਵੇਚਦੇ ਹੋ ਛੋਟੀ ਉਹਨਾਂ ਨੇ ਮੈਂ ਛੋਟੀ ਪਨੀਰੀ 100 ਰੁਪਏ ਦੇ ਦੇਣਾ ਛੋਟਾ ਬੁੱਟਾ ਇੱਕ ਗੇਠ ਇੱਕ